ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਅੱਜ ਹੈ ਨਵੀਂ ਕਹਾਣੀ ਮਰਦਾਨੀ। ਰਾਣੋ ਨਾਮ ਦੀ ਲੜਕੀ ਹੈ, ਉੱਚੀ ਲੰਬੀ, ਸੋਹਣੇ ਕੱਦ ਕਾਠ ਦੀ। ਮਾਂ ਪਿਓ ਨੇ ਵਿਆਹ ਕੀਤਾ ਇੱਕ ਚੰਗੀ ਜ਼ਮੀਨ ਦੇ ਮਾਲਕ ਹਰਦੀਪ ਸਿੰਘ ਦੇ ਨਾਲ। ਹਰਦੀਪ ਦਾ ਮਾਂ ਪਿਓ ਮਰ ਚੁੱਕਾ ਸੀ। ਹਰਦੀਪ ਦਾ ਵਿਆਹ ਉਸਦੇ ਭਰਾ ਭਰਜਾਈ ਨੇ ਕੀਤਾ ਸੀ। ਹਰਦੀਪ ਸ਼ਰਾਬ ਦਾ ਆਦੀ ਜ਼ਰੂਰ ਸੀ, ਪਰ ਰਾਣੋ ਨਾਲ ਵਧੀਆ ਰਹਿੰਦਾ ਸੀ। ਰਾਣੋ ਦੀ ਜਠਾਣੀ ਨਾਲ ਘੱਟ ਬਣਦੀ ਸੀ, ਇਸ ਕਰਕੇ ਜਲਦੀ ਵੱਖ ਹੋ ਗਏ। ਰਾਣੋ ਦੇ ਘਰੇ ਦੋ ਲੜਕੀਆਂ ਤੇ ਇੱਕ ਲੜਕੇ ਨੇ ਜਨਮ ਲਿਆ। ਰਾਣੋ ਨੂੰ ਬਹੁਤ ਸ਼ੌਂਕ ਸੀ ਖੁਦ ਪੜ੍ਹਨ ਦਾ, ਪਰ ਆਪਦੀ ਖੁਸ਼ੀ ਪੂਰੀ ਨਹੀਂ ਹੋਈ, ਇਸ ਕਰਕੇ ਆਪਦੀਆਂ ਲੜਕੀਆਂ ਨੂੰ ਪੜ੍ਹਾਉਣ ਦਾ ਪੂਰਾ ਸ਼ੌਂਕ ਕਰਦੀ ਸੀਗੀ ਵੀ ਇਹਨਾਂ ਦਾ ਸ਼ੌਂਕ ਪੂਰਾ ਕਰ ਦੇਣਾ। ਹਰਦੀਪ ਨੇ ਭਰਾ ਨਾਲੋਂ ਵੱਖਰਾ ਆਪਦਾ ਘਰ ਬਣਾ ਲਿਆ, ਕਿਉਂਕਿ ਬਣਦੀ ਨਹੀਂ ਸੀ। ਹਰਦੀਪ ਤੇ ਰਾਣੋ ਵਧੀਆ ਰਹਿਣ ਲੱਗ ਗਏ। ਹੁਣ ਹਰਦੀਪ ਨੇ ਸੋਚਿਆ, ਆਪਦੀ ਜ਼ਮੀਨ ਘੱਟ ਹੈ ਪਰ ਮਹਿੰਗੇ ਮੁੱਲ ਦੀ, ਇਹਨੂੰ ਵੇਚ ਕੇ ਜ਼ਿਆਦਾ ਜ਼ਮੀਨ ਬਣਾ ਲਵਾਂਗੇ। ਹਰਦੀਪ ਨੇ ਆਪਦੀ ਜ਼ਮੀਨ ਵੇਚ ਦਿੱਤੀ ਤੇ ਹੋਰ ਨਵੀਂ ਖਰੀਦ ਲਈ। ਰਾਣੋ ਦੇ ਜਵਾਕ ਸਕੂਲ ਜਾਂਦੇ ਸੀ, ਵਧੀਆ ਪੜ੍ਹਾਈ ਕਰਦੇ ਸੀ। ਰਾਣੋ ਹਿੰਮਤੀ ਬਹੁਤ ਸੀ। ਹਰਦੀਪ ਨਾਲ ਖੇਤੀ ਕੰਮ ਦਾ ਵੀ ਨਾਲ ਕੰਮ ਕਰਾਉਂਦੀ ਸੀ। ਹਰਦੀਪ ਨੇ ਜੋ ਨਵੀਂ ਜ਼ਮੀਨ ਲਈ ਸੀ, ਉਹ ਰੌਲੇ ਵਾਲੀ ਨਿਕਲੀ, ਮਤਲਬ ਉਸ ਜ਼ਮੀਨ 'ਤੇ ਕੇਸ ਚੱਲਦਾ ਸੀ। ਹੁਣ ਹਰਦੀਪ ਨਾਲ ਉਹਨਾਂ ਦੀ ਲੜਾਈ ਹੋ ਜਾਂਦੀ ਸੀ। ਹਰਦੀਪ ਨਾਲ ਧੱਕਾ ਹੋਣ ਲੱਗ ਗਿਆ। ਇਸ ਵਾਰ ਫਸਲ ਦੂਜੀ ਧਿਰ ਨੇ ਵੱਢ ਲਈ। ਹਰਦੀਪ ਜ਼ਮੀਨ ਵਾਹੁਣ ਲੱਗ ਗਿਆ, ਬੀਜਣ ਲੱਗ ਗਿਆ, ਪਰ ਦੂਜੀ ਧਿਰ ਨੇ ਲੜਾਈ ਕੀਤੀ। ਹਰਦੀਪ ਨੂੰ ਜ਼ਮੀਨ ਵਾਹੁਣ ਨਹੀਂ ਦਿੱਤੀ। ਹਰਦੀਪ ਤੇ ਰਾਣੋ ਨੇ ਪਿੰਡ ਦੇ ਬਾਕੀ ਰਿਸ਼ਤੇਦਾਰ ਇਕੱਠੇ ਕੀਤੇ। ਜ਼ਮੀਨ ਵਾਹੁਣ ਦਾ ਫੈਸਲਾ ਹਰਦੀਪ ਦੇ ਹੱਕ ਵਿੱਚ ਹੋ ਗਿਆ। ਉਹ ਜ਼ਮੀਨ ਵਾਲੇ ਸ਼ਰੀਕ ਸੀ। ਜ਼ਮੀਨ 'ਤੇ ਕੇਸ ਸ਼ੁਰੂ ਹੋ ਗਿਆ। ਰਾਣੋ ਵਰਗਿਆਂ ਨੇ ਸ਼ਰੀਕਾਂ 'ਤੇ ਕੇਸ ਕਰ ਦਿੱਤਾ। ਹੁਣ ਜ਼ਮੀਨ ਵਾਹੁਣ ਬੀਜਣ ਦਾ ਹਰ ਵੇਲੇ ਖ਼ਤਰਾ ਬਣਿਆ ਰਹਿੰਦਾ ਸੀ। ਰਾਣੋ ਤੇ ਹਰਦੀਪ ਦੋਨੋਂ ਇਕੱਠੇ ਖੇਤ ਜਾਂਦੇ ਸੀ। ਪਾਣੀ ਲਾਉਣ ਵੀ ਰਾਣੋ ਨਾਲ ਜਾਂਦੀ ਸੀ। ਇਸ ਵਾਰ ਫਸਲ ਦੀ ਬਿਜਾਈ ਹਰਦੀਪ ਨੇ ਕੀਤੀ, ਇਸ ਕਰਕੇ ਨਰਮਾ ਚੁਗ ਲਿਆ, ਖੇਤ ਵਿਹਲੀ ਸੀ। ਹੁਣ ਹਰਦੀਪ ਵਰਗੇ ਵਾਹੁਣ ਵਾਸਤੇ ਆਏ ਹੋਏ ਸੀ। ਖੇਤ ਵਿੱਚ ਦੂਜੀ ਧਿਰ ਦੇ ਸ਼ਰੀਕ ਜੋਗੇ ਜੱਗੂ ਵਰਗੇ ਪਹਿਲਾਂ ਖੇਤ ਹੀ ਖੜ੍ਹੇ ਸੀ। ਉਹਨਾਂ ਦਾ ਖੇਤ ਦੀ ਤੇ ਜ਼ਮੀਨ 'ਤੇ ਰੌਲਾ ਜੋ ਚੱਲਦਾ ਸੀ। ਉਹ ਹਰਦੀਪ ਦੇ ਨਾਲ ਲੜਦੇ ਸੀ ਵੀ ਇਹ ਜ਼ਮੀਨ ਦਾ ਹੱਕ ਸਾਡਾ ਗਾ, ਪਰ ਹਰਦੀਪ ਨੇ ਮੁੱਲ ਲਈ ਸੀ, ਇਸ ਕਰਕੇ ਹਰਦੀਪ ਕਹਿੰਦਾ ਸੀ ਮੇਰੀ ਆ ਇਹ।
ਦੋਨਾਂ ਦਾ ਝਗੜਾ ਹੋ ਗਿਆ, ਲੜਾਈ ਵਧ ਗਈ। ਹਰਦੀਪ 'ਤੇ ਤੇਜ਼ ਹਥਿਆਰ ਨਾਲ ਹਮਲਾ ਕੀਤਾ। ਹਰਦੀਪ 'ਤੇ ਤੇਜ਼ ਹਥਿਆਰ ਨਾਲ ਹਮਲਾ ਕੀਤਾ ਤੇ ਟਰਾਲੀ 'ਚ ਪਾ ਕੇ ਜੱਗੂ ਵਰਗੇ ਹਰਦੀਪ ਨੂੰ ਸੁੱਟਣ ਵਾਸਤੇ ਜਾਂਦੇ ਸੀ। ਰਸਤੇ 'ਚ ਰਾਣੋ ਤੇ ਰਾਣੋ ਦੀ ਜਠਾਣੀ ਹਰਦੀਪ ਨੂੰ ਦੇਖਣ ਵਾਸਤੇ ਆਉਂਦੀਆਂ ਸੀ, ਕਿਉਂਕਿ ਘਰੋਂ ਗਏ ਹਰਦੀਪ ਨੂੰ ਬਹੁਤ ਟਾਈਮ ਜੋ ਹੋ ਗਿਆ ਸੀ। ਰਾਣੋ ਦੂਰੋਂ ਹੀ ਜੱਗੂ ਵਰਗਿਆਂ ਨੂੰ ਦੇਖ ਕੇ ਖੇਤ ਟਰੈਕਟਰ 'ਤੇ ਜਾਂਦਿਆਂ ਦੇਖਿਆ ਤਾਂ ਰਾਣੋ ਟਰੈਕਟਰ ਦੇ ਮੂਹਰੇ ਹੋ ਕੇ ਖੜ੍ਹੀ ਹੋ ਗਈ। ਜਦੋਂ ਦੇਖਿਆ ਹਰਦੀਪ ਖੂਨ ਨਾਲ ਲੱਥ-ਪੱਥ ਸੀ। ਰਾਣੋ ਤੇ ਉਹਦੀ ਜਠਾਣੀ ਨੇ ਰੌਲਾ ਪਾ ਦਿੱਤਾ। ਆਸੇ-ਪਾਸੇ ਵਾਹਣਾਂ ਵਿੱਚੋਂ, ਖੇਤਾਂ 'ਚੋਂ ਭੱਜ ਕੇ ਲੋਕੀ ਆ ਗਏ। ਹਰਦੀਪ ਨੂੰ ਖਿੱਚ ਕੇ ਟਰਾਲੀ 'ਚੋਂ ਰਾਣੋ ਨੇ ਲੈ ਲਿਆ। ਖੇਤ ਤੋਂ ਜਾਂਦੇ ਹੋਰ ਕਿਸੇ ਟਰੈਕਟਰ ਨੂੰ ਰੋਕ ਕੇ ਉਹਦੇ ਉੱਪਰ ਰੱਖ ਕੇ ਹਸਪਤਾਲ ਲੈ ਗਈ, ਪਰ ਹਰਦੀਪ ਮਰ ਚੁੱਕਾ ਸੀ। ਹਰਦੀਪ ਨੂੰ ਲੈ ਕੇ ਰਾਣੋ ਵਰਗੀਆਂ ਘਰੇ ਆ ਜਾਂਦੀਆਂ। ਹਰਦੀਪ ਦਾ ਸੰਸਕਾਰ ਹੋ ਜਾਂਦਾ। ਹਰਦੀਪ ਦੇ ਭਰਾ ਭਰਜਾਈ ਦੋਨੋਂ ਸਾਥ ਦਿੰਦੇ ਸੀ। ਸਾਰੇ ਪਿੰਡ ਦੇ ਦਰਵਾਜ਼ੇ ਬੰਦ ਸੀ, ਕਿਉਂਕਿ ਸਾਰਾ ਪਿੰਡ ਹਰਦੀਪ ਦੇ ਘਰੇ ਸੀ, ਪਰ ਉਹ ਦੁਸ਼ਮਣ ਆਪਦੇ ਘਰੇ ਬੈਠੇ ਸੀ। ਹਰਦੀਪ ਦੇ ਸੱਜੇ ਪਾਸੇ ਤੇ ਖੱਬੇ ਪਾਸੇ ਦੋਨੋਂ ਘਰ ਉਹਨਾਂ ਦੇ ਦੁਸ਼ਮਣਾਂ ਦੇ ਸੀ। ਹਰਦੀਪ ਦਾ ਭੋਗ ਪੈ ਗਿਆ। ਰਾਣੋ ਦੇ ਸਾਥ ਪੇਕਾ ਪਿੰਡ ਸੀ। ਸਾਰਾ ਪੇਕਾ ਪਿੰਡ ਆਇਆ ਹੋਇਆ ਸੀ। ਪੇਕੇ ਪਿੰਡ ਦੇ ਬੰਦਿਆਂ ਨੇ ਪੱਗ ਚੱਕੀ ਤੇ ਰਾਣੋ ਦੇ ਬੰਨ੍ਹ ਦਿੱਤੀ। ਰਾਣੋ ਨੂੰ ਪਿਓ ਨੇ ਕਿਹਾ, ਪੁੱਤ ਖੜ੍ਹਾ ਹੋ ਜਾ, ਅੱਜ ਤੋਂ ਖੁਦ ਬੰਦਾ ਬਣ ਜਾ ਤੇ ਆਪਦੀ ਜ਼ਮੀਨ ਨੂੰ ਵਾਹ ਬੀਜ ਕੇ ਦਿਖਾ, ਅਸੀਂ ਤੇਰੇ ਨਾਲ ਹਾਂ। ਤੂੰ ਉਸੇ ਜ਼ਮੀਨ ਵਿੱਚ ਹਲ ਚਲਾਉਣਾ ਜਿਸ ਵਿੱਚ ਤੇਰੇ ਘਰ ਵਾਲੇ ਨੂੰ ਮਾਰ ਦਿੱਤਾ। ਹਰਦੀਪ ਜ਼ਮੀਨ ਦੀ ਖਾਤਰ ਆਪਦੀ ਜਾਨ ਦੇ ਕੇ ਚਲਿਆ ਗਿਆ। ਉੱਠ ਪੁੱਤ, ਤੂੰ ਹੁਣ ਬੰਦਾ ਬਣ। ਰਾਣੋ ਨੇ ਪੱਗ ਬੰਨ੍ਹ ਲਈ ਤੇ ਕਿਹਾ, ਮੈਂ ਉਸੇ ਜ਼ਮੀਨ 'ਚ ਰਹਿਣਾ, ਉਹ ਜ਼ਮੀਨ ਸ਼ਰੀਕਾਂ ਵਾਸਤੇ ਨਹੀਂ ਛੱਡਣੀ ਜੋ ਮੇਰਾ ਪਤੀ ਆਪਦੀ ਜਾਨ ਦੇ ਕੇ ਗਿਆ। ਮੈਂ ਵੀ ਬੇਸ਼ੱਕ ਉੱਥੇ ਮਰ ਜਾਵਾਂ, ਮੈਨੂੰ ਖੇਤ 'ਚ ਝੁੱਗੀ ਪਾ ਕੇ ਬੈਠਣਾ ਮਨਜ਼ੂਰ ਹੈ। ਰਾਣੋ ਨੇ ਘਰ ਨੂੰ ਸੰਭਾਲ ਲਿਆ। ਰਾਣੋ ਦੀ ਵੱਡੀ ਲੜਕੀ ਕਾਲੇ ਪੜ੍ਹਨ ਲੱਗ ਗਈ, ਹੁਸ਼ਿਆਰ ਸੀ, ਖੇਤ ਦਾ ਕੰਮ ਮਾਂ ਕਰਨ ਲੱਗ ਪਈ। ਦੂਜੀ ਲੜਕੀ ਸਿਮਰਨ ਨਾਨੀ ਲੈ ਗਈ। ਸਿਮਰਨ ਨਾਨਕੇ ਪੜ੍ਹਦੀ ਸੀ, ਲੜਕਾ ਪਾਲਾ ਛੋਟਾ ਸੀ। ਕਾਲੇ ਤੇ ਰਾਣੋ ਦੋਨੋਂ ਖੇਤ ਜਾਂਦੀਆਂ। ਉੱਥੇ ਕਹੀ, ਖੁਰਪੇ, ਕਸੌਲੀ ਨਾਲ ਖੇਤ ਨੂੰ ਗੁੱਡਣਾ ਤੇ ਕਣਕ ਬੀਜ ਦਿੱਤੀ। ਜੱਗੂ ਟਰੈਕਟਰ ਨਾਲ ਕਣਕ ਨੂੰ ਬੀਜ ਆਉਂਦਾ ਗਾ, ਵਾਹ ਆਉਂਦਾ ਗਾ। ਰਾਣੋ ਸਾਹਮਣੇ ਜੱਗੂ ਵਰਗਿਆਂ ਦੇ ਫਿਰਦੀ ਰਹਿੰਦੀ ਖੇਤ 'ਚ ਮੋਢੇ 'ਤੇ ਕਹੀ ਚੁੱਕ ਕੇ। ਕੇਸ ਦੋ ਚੱਲਦੇ ਸੀ, ਇੱਕ ਤਾਂ ਜ਼ਮੀਨ ਦਾ, ਦੂਜਾ ਹਰਦੀਪ ਦੇ ਕਤਲ ਦਾ। ਜੱਗੂ ਵਰਗੇ ਬੱਸ 'ਤੇ ਜਾਂਦੇ ਸੀ, ਰਾਣੋ ਵੀ ਉਸੇ ਬੱਸ 'ਤੇ ਜਾਂਦੀ ਸੀ। ਜਦੋਂ ਕਚਹਿਰੀ 'ਚ ਤਰੀਕ ਹੁੰਦੀ, ਰਾਣੋ ਨੇ ਉਸੇ ਬੱਸ 'ਚ ਬੈਠਣਾ ਡਰਾਈਵਰ ਦੀ ਸੀਟ ਦੇ ਕੋਲੇ। ਪਿੱਛੇ ਜੱਗੂ ਵਰਗੇ ਬੈਠੇ ਹੁੰਦੇ ਸੀ। ਜੱਗੂ ਵਰਗੇ 6-7 ਬੰਦੇ ਰਲ ਕੇ ਤਰੀਕ 'ਤੇ ਜਾਂਦੇ ਸੀ। ਰਾਣੋ ਡਰਦੀ ਨਹੀਂ ਸੀ। ਮਹੀਨੇ ਬਾਅਦ ਤਰੀਕ ਹੁੰਦੀ ਸੀਗੀ ਤੇ ਰਾਣੋ ਇਕੱਲੀ ਜਾਂਦੀ ਹੁੰਦੀ ਸੀ। ਰਾਣੋ ਤੇ ਕਾਲੋ ਕਾਲੇ ਦੋਨੇ ਖੇਤਾਂ 'ਚ ਕੰਮ ਕਰਦੀਆਂ, ਸਾਰਾ ਦਿਨ ਕਰਦੀਆਂ ਸੀ। ਰਾਣੋ ਦੇ ਪੇਕੇ ਸਾਥ ਦਿੰਦੇ ਸੀ, ਪਰ ਰਾਣੋ ਦੇ ਘਰ ਦਾ ਖਰਚ ਰਾਣੋ ਦੇ ਨਾਨਕੇ ਚੁੱਕਦੇ ਸੀ। ਮਹੀਨੇ ਦਾ ਰਾਸ਼ਨ, ਗਰਮੀ ਸਰਦੀ ਦੇ ਕੱਪੜੇ ਨਾਨਕੇ ਦਿੰਦੇ ਸੀ। ਰਾਣੋ ਦੇ ਪੇਕੇ ਪਿੰਡ ਸਾਰਾ ਰਾਣੋ ਦੇ ਨਾਲ ਸਪੋਰਟ ਵਾਸਤੇ ਸੀ। ਕਣਕ ਵੱਢੀ ਹੋਈ ਸੀ। ਰਾਣੋ ਦੀ ਕਣਕ ਝਾੜ ਘੱਟ ਸੀ, ਕਿਉਂਕਿ ਕਣਕ ਬੀਜੀ ਹੱਥਾਂ ਨਾਲ ਸੀ। ਜੱਗੂ ਦੀ ਕਣਕ ਵਧੀਆ ਸੀ, ਖੇਤਾਂ ਵਿੱਚ ਪੱਕਣ ਦੇ ਨੇੜੇ ਸੀ। ਰਾਣੋ ਨੇ ਇੱਕ ਰਾਤ ਨੂੰ ਖੇਤ 'ਚ ਖੜ੍ਹੀ ਕਣਕ ਨੂੰ ਅੱਗ ਲਾ ਆਈ ਜੱਗੂ ਦੇ। ਰਾਣੋ ਅੱਗ ਲਾ ਕੇ ਰਸਤੇ 'ਚ ਮਿਲੀ ਗੱਡੀ 'ਤੇ ਚੜ੍ਹ ਕੇ ਆਪਦੇ ਪੇਕੇ ਆ ਗਈ। ਹੁਣ ਸ਼ਰੀਕਾਂ ਨੇ ਰਾਣੋ 'ਤੇ ਕੇਸ ਕਰ ਦਿੱਤਾ। ਰਾਣੋ ਕਣਕ ਵਾਲੇ ਕੇਸ 'ਚ ਤਰੀਕ 'ਤੇ ਗਈ। ਰਾਣੋ ਨੂੰ ਮਹੀਨੇ ਵਾਸਤੇ ਜੇਲ੍ਹ 'ਚ ਰੱਖ ਦਿੱਤਾ ਗਿਆ। ਰਾਣੋ ਨੂੰ ਕੁਝ ਪਤਾ ਨਹੀਂ ਸੀ ਮੈਨੂੰ ਇਸ ਵਾਰ ਜੇਲ੍ਹ ਜਾਣਾ ਪਊ। ਰਾਣੋ ਕੋਲ ਕੋਈ ਕੱਪੜਾ ਨਹੀਂ ਸੀ। ਰਾਣੋ ਨੇ ਉੱਥੇ ਕਿਸੇ ਔਰਤ ਨਾਲ ਗੱਲ ਕਰਕੇ ਕੋਲੇ ਮਿਲਣ ਆਉਣ 'ਤੇ ਪੇਕੇ ਪਿੰਡ ਖ਼ਬਰ ਪਹੁੰਚਾ ਦਿੱਤੀ ਕਿ ਮੈਂ ਜੇਲ੍ਹ 'ਚ ਹਾਂ ਤੇ ਮੈਨੂੰ ਸਮਾਨ ਫੜਾ ਜਾਓ ਤੇ ਜਵਾਕਾਂ ਕੋਲੇ ਘਰੇ ਜਾਂਦੇ ਰਹੋ। ਜਵਾਕਾਂ ਕੋਲੇ ਜੇਠ ਜਠਾਣੀ ਸੀ। ਰਾਣੋ ਮਹੀਨੇ ਤੋਂ ਜੇਲ੍ਹ ਆ ਗਈ ਤੋਂ ਘਰੇ ਆ ਗਈ। ਮਹੀਨੇ ਬਾਅਦ ਘਰੇ ਆ ਗਈ। ਉਹੀ ਕੇਸ, ਤਰੀਕਾਂ ਸ਼ੁਰੂ ਸੀ। ਰਾਣੋ ਡਰਦੀ ਨਹੀਂ ਸੀ। ਹੁਣ ਤਾਂ ਐਂ ਸੋਚਦੀ ਸੀ, ਜੱਗੂ ਨੂੰ ਇੱਥੇ ਹੀ ਖ਼ਤਮ ਕਰ ਦੇਵਾਂ, ਸ਼ਰੀਕਾਂ ਨੂੰ ਮੌਤ ਦੇਣੀ ਹੈ। ਰਾਣੋ ਦਾ ਮਕਸਦ ਇਹੀ ਬਣ ਚੁੱਕਿਆ ਸੀ। ਇੱਕ ਵਾਰ ਤਰੀਕ 'ਤੇ ਰਾਣੋ ਨਾਲ ਜਠਾਣੀ ਤੇ ਜੇਠ ਆਏ ਸੀ। ਪੇਸ਼ੀ ਪਈ, ਗੱਲਬਾਤ ਹੋਈ। ਜਦੋਂ ਕਮਰੇ 'ਚੋਂ ਬਾਹਰ ਆਏ ਤਾਂ ਰਾਣੋ ਨੇ ਇੱਕਦਮ ਜੱਗੂ ਨੂੰ ਦੇਖਿਆ। ਰਾਣੋ ਜੱਗੂ ਨੂੰ ਝਮਟਾ ਮਾਰਿਆ, ਲੱਤ ਫੜ ਲਈ ਤੇ ਥੱਲੇ ਡੇਗਤਾ। ਭੱਜ ਗਏ, ਜੇਠ ਜਠਾਣੀ ਨੇ ਫੜੀ। ਜੱਗੂ ਭੱਜ ਗਿਆ, ਕੰਧ ਟੱਪ ਗਿਆ। ਰਾਣੋ ਨੇ ਗਾਲ੍ਹਾਂ ਦੀ ਝੜੀ ਲਾ ਦਿੱਤੀ, "ਖੜ੍ਹ, ਜੇ ਮਰਦ ਆਂ ਤਾਂ ਹੁਣ ਕਿਉਂ ਭੱਜਦਾਂ?" ਰਾਣੋ ਦਾ ਖੂਨ ਖੌਲ ਰਿਹਾ ਸੀਗਾ। ਰਾਣੋ ਨੂੰ ਇੱਕੋ ਕੰਮ ਦਿਸਦਾ ਸੀ, ਜਦੋਂ ਕੇਸ ਦੀ ਜਿੱਤ ਹੋਵੇ। ਉਹ ਵੀ ਦਿਨ ਆ ਗਿਆ। ਰਾਣੋ ਕੇਸ ਜਿੱਤ ਗਈ। ਰਾਣੋ ਦੇ ਹੱਕ 'ਚ ਫੈਸਲਾ ਹੋ ਗਿਆ। ਹੁਣ ਜ਼ਮੀਨ 'ਤੇ ਕਬਜ਼ਾ ਕਰਨ ਵਾਸਤੇ ਪਹਿਲੀ ਵਾਰੀ ਵਾਹੁਣ ਬੀਜਣ ਵਾਸਤੇ ਰਾਣੋ ਦੇ ਪੇਕੇ ਆਏ ਹੋਏ ਸੀ ਤੇ ਪੁਲਿਸ ਵੀ ਆਈ ਹੋਈ ਸੀ। ਰਾਣੋ ਦੀ ਲੜਕੀ ਕਾਲੇ ਵੀ ਵਧੀਆ ਪੜ੍ਹਦੀ ਸੀ। ਕਾਲੇ ਨੂੰ ਪੁਲਿਸ ਦੀ ਨੌਕਰੀ ਮਿਲ ਗਈ। ਰਾਣੋ ਦਾ ਲੜਕਾ ਪੜ੍ਹਾਈ ਕਰਦਾ ਤੇ ਖੇਤੀ ਕਰਦਾ। ਰਾਣੋ ਸਾਰੇ ਰਿਸ਼ਤੇਦਾਰਾਂ ਨੂੰ ਮਾਣ ਸੀ ਰਾਣੋ 'ਤੇ। ਰਾਣੋ ਨੇ ਪਿੱਛਾ ਮੁੜ ਕੇ ਨਹੀਂ ਦੇਖਿਆ ਸੀ। ਅੱਜ ਵੀ ਰਾਣੋ ਇਹੀ ਬੋਲਦੀ ਹੈ, ਜਦੋਂ ਪੈਰ ਚੁੱਕ ਲਿਆ ਫਿਰ ਪਿੱਛੇ ਨਾ ਦੇਖੋ ਕੁਛ, ਮੌਤ ਨਾ ਦੇਖੋ, ਨਾ ਡਰੋ, ਜਦੋਂ ਆਉਣੀ ਹੈ ਆ ਹੀ ਜਾਣੀ ਹੈ। ਅੱਜ ਵੀ ਰਾਣੋ ਦੁਸ਼ਮਣਾਂ ਦੇ ਘਰਾਂ ਦੇ ਵਿਚਕਾਰ ਰਹਿੰਦੀ ਹੈ। ਰਾਣੋ ਰਾਤ ਨੂੰ ਮੰਜੇ 'ਤੇ ਆਪਦੇ ਕੋਲੇ ਡਾਂਗ ਰੱਖ ਕੇ ਪੈਂਦੀ ਹੈ। ਹਿੰਮਤ ਰੱਖੋ, ਕੁਝ ਠਾਣ ਲਓ, ਫਿਰ ਪਿੱਛੇ ਮੁੜ ਕੇ ਨਾ ਦੇਖੋ। ਰਾਣੋ ਖੁਦ ਵਾਹੀ ਕਰਦੀ ਹੈ। ਅੱਜ ਉਹਦਾ ਪੁੱਤ ਜਵਾਨ ਹੈ, ਨਾਲ ਖੇਤੀ ਕਰਾਉਂਦਾ ਗਾ ਤੇ ਦੁਸ਼ਮਣ ਸਾਰੇ ਚੁੱਪ ਕਰਕੇ ਬੈਠ ਗਏ। ਜਦੋਂ ਤੱਕ ਰਾਣੋ ਜਿਉਂਦੀ ਹੈ, ਦੁਸ਼ਮਣਾਂ ਨੂੰ ਸੁਪਨੇ ਵਿੱਚ ਹੀ ਡਰਾਉਂਦੀ ਰਹੂਗੀ। ਇਹ ਸੀ ਕਹਾਣੀ। ਕਿਵੇਂ ਲੱਗੀ, ਕਮੈਂਟ ਕਰਕੇ, ਲਾਈਕ ਕਰਕੇ ਜ਼ਰੂਰ ਦੱਸਣਾ ਜੀ। ਅੱਗੇ ਵੀ ਸ਼ੇਅਰ ਕਰਨੀ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲੈਣਾ ਜੀ।